ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਸਤਾਦ ਭਾਈ ਗੁਰਭੇਜ ਸਿੰਘ ਜੀ ਵੇਰਕਾ ਰਾਗੀ ਸਿੰਘ, ਜਿਨ੍ਹਾਂ ਨੇ ਹਫ਼ਤੇ ਦੇ ਵਿੱਚ ਇੱਕ ਦਿਨ ਵੀਰਵਾਰ ਵਾਲੇ ਦਿਨ ਦਾਸ ਦੇ ਘਰ ਬੱਚਿਆਂ ਨੂੰ ਕੀਰਤਨ ਸਿਖਾਉਣ ਵਾਸਤੇ ਆਇਆ ਕਰਨਾ ਹੈ ਜੀ। ਜਿਨ੍ਹਾਂ ਬੱਚਿਆਂ ਨੇ ਹਾਰਮੋਨੀਅਮ, ਤਬਲਾ ਸਿੱਖਣਾ ਹੋਵੇ ਤੇ ਉਹ ਦਾਸ ਦੇ ਨਾਲ ਸੰਪਰਕ ਕਰ ਸਕਦੇ ਹਨ। ਸੋ ਦਾਸ ਦੀ ਬੇਨਤੀ ਨੂੰ ਇਹ ਮੰਨਦੇ ਹੋਏ ਹਫ਼ਤੇ ਦੇ ਵਿੱਚ ਵੀਰਵਾਰ ਵਾਲੇ ਦਿਨ ਇਹ ਸਾਡੇ ਪਿੰਡ ਮੁਹਾਰ ਵਿਖੇ ਸਾਡੇ ਘਰ ਦੇ ਵਿੱਚ ਇਹ ਬੱਚਿਆਂ ਨੂੰ ਕੀਰਤਨ ਸਿਖਾਇਆ ਕਰਨਗੇ ਤੇ ਜਿਨ੍ਹਾਂ ਵੀ ਬੱਚਿਆਂ ਨੇ ਕੀਰਤਨ ਸਿੱਖਣਾ ਹੋਵੇ ਤੇ ਉਹ ਦਾਸ ਦੇ ਨਾਲ ਸੰਪਰਕ ਕਰ ਸਕਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।